ਪੰਜਾਬ ਕਾਂਗਰਸ ਦੇ ਪ੍ਰਧਾਨ ਤੇ Ludhiana ਤੋਂ ਸਾਂਸਦ ਮੈਂਬਰ Raja Warring ਦੇ ਵੱਲੋਂ ਬੋਲੇ ਗਏ ਵਾਲਮੀਕੀ SC ਮਜ਼੍ਹਬੀ ਸਿੱਖ ਭਾਈਚਾਰੇ ਦੇ ਖਿਲਾਫ ਟਿੱਪਣੀ ਜੋ ਕੀਤੀ ਗਈ ਸੀ, ਜੋ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਵਾਇਰਲ ਹੋ ਰਹੀ ਹੈ। ਦੱਸਦੇ ਕਿ ਇਸ ਦਾ ਜਵਾਬ ਦਿੰਦਿਆਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਵਾਈਸ ਪ੍ਰਧਾਨ ਬਲਵਿੰਦਰ ਡੁਲਕਚ ਦੇ ਵੱਲੋਂ ਪੱਤਰਕਾਰ ਵਾਰਤਾ ਕਰ Raja Warring ਦੇ ਵੱਲੋਂ ਬੋਲੇ ਗਏ ਟਿੱਪਣੀ ਯੋਗ ਸ਼ਬਦਾਂ ਦੀ ਨਿੰਦਾ ਕੀਤੀ ਗਈ। ਉਹਨਾਂ ਕਿਹਾ ਕਿ SC ਸਮਾਜ ਵੱਲੋਂ ਹੀ ਤੁਹਾਨੂੰ ਵੋਟਾਂ ਪਾ ਕੇ Ludhiana ਤੋਂ ਸਾਂਸਦ ਬਣਾਇਆ ਗਿਆ। ਸਮੁੱਚੇ ਸਮਾਜ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ Raja Warring ਤੇ ਕਾਰਵਾਈ ਹੋਵੇ, ਨਹੀਂ ਤਾਂ ਉਹ ਮਾਫੀ ਮੰਗਣ, ਨਹੀਂ ਤਾਂ ਆਪਣੇ ਟਿੱਪਣੀਯੋਗ ਸ਼ਬਦਾਂ ਦੇ ਕਾਰਨ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਨਤੀਜੇ ਭੁਗਤਣ ਨੂੰ ਤਿਆਰ ਹੋ ਜਾਵੇ। Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।
ਮੀਟਿੰਗ ਕੀਤੀ ਆ ਆਪਣੇ ਜੋ ਤੁਹਾਡੇ ਮਜ਼੍ਹਬੀ ਸਮਾਜ ਦੇ ਬਾਰੇ ਕੋਈ ਗਲਤ ਸ਼ਬਦਾਵਲੀ ਜਿਹੜੀ ਵਰਤੋਂ ਕੀਤੀ ਆ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਕਿਹਨਾਂ ਵੱਲੋਂ ਕੀਤੀ ਗਈ ਹੈ, ਕੀ ਨਾਮ ਹੈ, ਕੀ
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਅਸੀਂ ਆਪਣੇ ਦਫ਼ਤਰ 'ਚ ਇੱਕ ਮੀਟਿੰਗ ਬੁਲਾਈ। ਇਹ ਮੀਟਿੰਗ ਬੁਲਾਉਣ ਦਾ ਸਾਡਾ ਕਾਰਨ ਸੀ, ਜਿਹੜਾ Ludhiana ਤੋਂ ਮੌਜੂਦਾ MP ਆ ਤੇ ਪੰਜਾਬ ਕਾਂਗਰਸ ਦਾ ਪ੍ਰਧਾਨ ਆ, ਉਸਨੇ ਜਿਹੜਾ ਕਿ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਇੱਕ ਗਲਤ ਸ਼ਬਦਾਵਲੀ ਵਰਤੀ ਆ, ਜਿਹੜੀ ਕਿ SC ਸਮਾਜ ਨੂੰ ਬੜਾ ਦੁੱਖ ਲੱਗਿਆ ਜਿਹੜੇ ਉਹਨਾਂ ਨੇ ਸ਼ਬਦਾਵਲੀ ਵਰਤੀ ਗਈ ਆ। ਮੈਂ ਉਹਨਾਂ ਨੂੰ ਖੱਚ MP ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ SC ਸਮਾਜ ਉਹੀ ਆ ਜਿਨ੍ਹਾਂ ਨੇ ਤੈਨੂੰ ਵੋਟਾਂ ਪਾ ਕੇ MP ਬਣਾਇਆ। ਤੂੰ ਤਾਂ ਗਲੀ ਦੇ ਪ੍ਰਧਾਨ ਜੋਗਾ ਬਣਨ ਜੋਗਾ ਨਹੀਂ, ਇਹਨਾਂ ਨੇ ਤੁਹਾਨੂੰ MP ਬਣਾਇਆ ਵਾ। ਤੇ ਅਸੀਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਜੇ ਇਹਨੇ MP ਨੇ ਮਾਫੀ ਨਾ ਮੰਗੀ, ਖੱਚ ਬੰਦਾ ਜਿਹੜਾ ਹੈਗਾ ਵਾ ਇਹ Raja Warring, ਇਹਨੇ ਮਾਫੀ ਨਾ ਮੰਗੀ, ਇਹਦਾ ਪੁਤਲਾ ਵੀ ਸਾੜਾਂਗੇ, ਇਹਨੂੰ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ। ਤੇ ਅਸੀਂ ਜਿਹੜਾ SC commission ਆ, ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜਿੰਨੀ ਜਲਦੀ ਹੋ ਸਕਦਾ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ SC act ਦਾ, ਤਾਂ ਕਿ ਇਹਨੂੰ ਅਕਲ ਆ ਸਕੇ। ਤੇ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਜਿਹੜੀ ਜਿਮਨੀ ਚੋਣਾਂ ਵਾ ਤਰਨ ਤਾਰਨ ਦੀ, ਉੱਥੇ ਕਾਂਗਰਸ ਦਾ ਬਾਈਕਾਟ ਕੀਤਾ ਜਾਵੇ। ਤੇ ਇਹ ਜਦੋਂ ਖੱਚ ਬੰਦਾ ਉੱਥੇ ਵੋਟਾਂ ਮੰਗਣ ਆਵੇ ਉਹਨਾਂ ਦੇ ਕੈਂਡੀਡੇਟ ਨੂੰ ਲੈ ਕੇ, ਇਹਨੂੰ ਉੱਥੋਂ ਭਜਾਓ ਤਾਂ ਕਿ ਇਹਨੂੰ ਅਕਲ ਆ ਸਕੇ ਕਿ SC ਸਮਾਜ ਨੂੰ ਇਕੱਲੀ ਵੋਟਾਂ ਲਈ ਨਹੀਂ। ਇਹ ਮੈਂ ਉਹਨੂੰ ਕਹਿਣਾ ਵੀ ਚਾਹੁੰਦਾ ਖੱਚ ਬੰਦੇ ਨੂੰ, ਇਹ SC ਸਮਾਜ ਉਹੀ ਆ ਜਿਨ੍ਹਾਂ ਦੇ ਘਰੇ ਤੂੰ ਵੋਟਾਂ ਮੰਗਣ ਜਾਂਦਾ ਭਿਖਾਰੀਆ ਜਰਾ ਕਿ ਮੈਨੂੰ ਵੋਟ ਪਾ ਦਿਓ, ਉਹੀ ਬੰਦੇ ਆ ਜਿਹਨਾਂ ਤੂੰ ਗਲਤ ਸ਼ਬਦ ਕਰ। ਮੇਰੇ ਕੋਲ ਮੂਵੀ ਵੀ ਹੈਗੀ, ਮੈਂ ਤੁਹਾਨੂੰ ਮੂਵੀ ਵੀ ਦਿਖਾ ਦਿੰਦਾ ਜਿੱਥੇ ਬੋਲ ਰਿਹਾ ਵਾ। ਦਿਖਾਇਓ ਬ੍ਰਦਰ, ਆਹ ਦੇਖੋ।
ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਮਜ਼੍ਹਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ।
ਪ੍ਰਧਾਨ ਜੀ, ਇਹ ਇੱਕ ਕੁਝ ਪਤਾ ਲੱਗਾ ਸੂਤਰਾਂ ਤੋਂ, ਕੋਈ SC commission ਦੇ ਵੱਲੋਂ ਉਹਨਾਂ ਨੂੰ ਕੋਈ ਨੋਟਿਸ ਵੀ ਭੇਜਿਆ ਗਿਆ?
ਅਸੀਂ ਨੋਟਿਸ ਭੇਜਿਆ ਗਿਆ, ਇਹਨੂੰ 6 ਤਰੀਕ ਨੂੰ ਬੁਲਾਇਆ ਗਿਆ ਵਾ। ਤੇ ਉਸ ਤੋਂ ਪਹਿਲਾਂ ਮੈਂ ਤਾਂ ਆਹੀ ਕਹਿਣਾ ਚਾਹੁੰਦਾ ਵਾਂ, ਇਹਦੇ ਤੇ SC act ਦਾ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਇਹਨੂੰ ਅਕਲ ਆਵੇ। ਇਹ ਲੋਕਾਂ ਨੇ ਹਰ ਵਾਰ ਕੋਈ ਨਾ ਕੋਈ ਜਾਣ ਕੇ ਵਾਲਮੀਕੀ ਸਮਾਜ, SC ਭਾਈਚਾਰੇ ਬਾਰੇ ਗਲਤ ਬੋਲਦਾ ਵਾ। ਮੈਂ ਤਾਂ ਇਹ ਵੀ ਕਹਿਣਾ, ਕੋਈ ਸਖਤ ਕਾਨੂੰਨ ਹੋਰ ਵੀ ਬਣੇ ਜਿਹਦੇ ਨਾਲ ਇਹਨਾਂ ਨੂੰ ਅਕਲ ਆ ਸਕੇ ਇਹੋ ਜਿਹੇ ਲੋਕਾਂ ਨੂੰ। ਤੇ ਮੈਂ ਖੱਚ ਬੰਦਿਆ ਤੈਨੂੰ ਕਹਿਣਾ ਚਾਹੁੰਦਾ, ਜਦੋਂ ਤੂੰ ਹੁਣ ਲੁਧਿਆਣੇ ਆਊਗਾ, ਤੈਨੂੰ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ, ਤੇਰਾ ਪੁਤਲਾ ਵੀ ਸਾੜਾਂਗੇ। ਜਿੰਨੀ ਜਲਦੀ ਹੋ ਸਕਦਾ ਮਾਫੀ ਮੰਗ ਲਾ। ਨਿਊ ਯੰਗ ਵਾਲਮੀਕੀ ਫੈਡਰੇਸ਼ਨ ਪੂਰੇ ਪੰਜਾਬ 'ਚ ਤੇਰਾ ਵਿਰੋਧ ਕਰੂਗੀ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।